ਜਦੋਂ ਮੂਸੇ ਵਾਲਾ ਸਾਹਮਣੇ ਲੜਿਆ ਸੀ ਕਾਂਗਰਸ ਤੋਂ ਇਲੈਕਸ਼ਨ ਐਮ ਐਲ ਏ ਦਾ ਤੇ ਉਦੋਂ ਮੂਸੇ ਵਾਲਾ ਸਾਹਿਬ ਸੀਗੇ ਜਿਉਂਦੇ ਤੇ ਲੋਕਾਂ ਨੇ ਜਲੂਸ ਕੱਢਦਾ ਸੀ ਮੂਸੇ ਵਾਲੇ ਦਾ ਉਹ ਕਹਿੰਦੇ ਸੀ ਵੀ ਤੂੰ ਕਲਾਕਾਰ ਹੈ ਤੈਨੂੰ ਅਸੀਂ ਵੀ ਸੁਣਨਾ ਹੈ ਤੈਨੂੰ ਕੱਲੇ ਕਾਂਗਰਸੀ ਸੁਣਦੇ ਆ ਤੈਨੂੰ ਕੱਲੇ ਕਾਲੀਦਾਲ ਵਾਲੇ ਸੁਣਦੇ ਆ ਤੈਨੂੰ ਆਮ ਆਦਮੀ ਵਾਲੇ ਸੁਣਦੇ ਆ ਤੂੰ ਕਲਾਕਾਰ ਸਦਾ ਸਾਂਝਾ ਹੁੰਦਾ ਹੈ ਕਲਾਕਾਰ ਕਦੇ ਕਿਸੇ ਦਾ ਵੰਡਿਆ ਨਹੀਂ ਹੁੰਦਾ ਤੇ ਇਹ ਚਲੋ ਉਹ ਵਿਚਾਰਾ ਬੱਚਾ ਸੀ ਉਹ ਗਲਤੀ ਕਰ ਵੀ ਗਿਆ ਕੋਈ ਐਸੀ ਗੱਲ ਨਹੀਂ ਜੀ ਪਰ ਬਲਕੌਰ ਸਿੰਘ ਨੂੰ ਐਵੇਂ ਨਹੀਂ ਕਰਨਾ ਚਾਹੀਦਾ ਸੀ ਇਕ ਘੋੜਾ ਸੀ ਇਹਨਾਂ ਦੇ ਵਰਗਾ ਘੋੜਾ ਪਰ ਇਹ ਗਧਿਆਂ ਵਾਲੀ ਮੰਡੀ ਚ ਵੜੀ ਫਿਰਦੇ ਆ ਬਲਕੌਰ ਸਿੰਘ ਇੱਕ ਅਜੀਹਾ ਇਨਸਾਨ ਜੇ ਕਿਤੇ ਨਾ ਕਿਤੇ ਮੌਤ ਵੀ ਹੋਈ ਤਾਂ ਬਲਕੌਰ ਸਿੰਘ ਦੇ ਕਾਰਨ ਹੋਈ ਹੈ ਤੇ ਜੋ ਗੱਲਾਂ ਸੁਣਨ ਚਾਹੁੰਦੀਆਂ ਬਲਕੌਰ ਸਿੰਘ ਦੀ ਜ਼ੁਬਾਨ ਹੀ ਕਹਿੰਦੇ ਏਡੀ ਕਿ ਜ਼ਿਆਦਾ ਖਤਰਨਾਕ ਸੀ ਸਿੱਧੂ ਮੁਸੇਸ ਅੜਾ ਸਾਹਿਬ ਦੀ ਕਹਿੰਦੇ ਵੀ ਫੋਨ ਤੇ ਕਿਸੇ ਨਾਲ ਵੱਧ ਘੱਟ ਤੇ ਗੱਲ ਨਹੀਂ ਹੋਈ ਕਿਸੇ ਗੈਂਗਸਟਰ ਕੋਈ ਕਿਸੇ ਬਾਦਲ ਕੋਈ ਕਿਸੇ ਨਾਲ ਨਹੀਂ ਉਹ ਕਹਿੰਦੇ ਗਾਲ ਹੀ ਬਲਕੌਰ ਸਿੰਘ ਦੀ ਹੋਈ ਸੀ ਸਿੱਧੂ ਮੂਸੇਵਾਲਾ ਨੇ ਜਿੱਥੇ ਅੱਜ ਖੜਾ ਨਾ ਲੋਕ ਉਹਨੂੰ ਜਾਣ ਰਹੇ ਆ ਤੇ ਮੈਂ ਲਿਖ ਕੇ ਦੇ ਦਿੰਦਾ ਜੇ ਬਲਕੌਰ ਸਿੰਘ ਆ ਇਹਨੂੰ 2-4 ਹੋਰ ਇਲੈਕਸ਼ਨ ਲੰਘਣ ਦਿਓ ਇਹਨੂੰ ਤਾਂ ਸਿਰਫ ਹੈਗੀ ਐ ਐਮਐਲਏ ਜਾਂ ਐਮਪੀ ਦੀ ਚਾਹਤ ਤੇ ਇਸ ਬੰਦੇ ਨੇ ਸਿੱਧੂ ਮੂਸੇਵਾਲਾ ਸਾਹਿਬ ਨੂੰ ਵੀ ਰੋਲ ਦੇਣਾ ਬਲਕੌਰ ਸਿੰਘ ਮਾਨ ਸਾਹਿਬ ਜਿੱਤੇ ਸੀਗੇ ਸੰਗਰੂਰ ਤੋਂ ਉਹਦੇ ਜਿੱਤ ਦਾ ਕਾਰਨ ਵੱਡਾ ਮੂਸੇਵਾਲਾ ਸੀ ਤੇ ਲੋਕ ਥੱਲੇ ਕਮੈਂਟ ਕਰਦੇ ਵੀ ਅੱਜ ਤੁਸੀਂ ਜਾਦੇ ਸਿਆਣੇ ਹੋ ਗਏ ਅੱਜ ਤੁਸੀਂ ਬਲਕੌਰ ਨੂੰ ਸਲਾਹਾਂ ਦੇ ਰਹੇ ਹੋ ਉਹਦੇ ਪਰਿਵਾਰ ਨੂੰ ਸਲਾਹਾਂ ਦੇ ਰਹੇ ਕਾਂਗਰਸ ਦੇ ਤੁਸੀਂ ਯੂਥ ਪ੍ਰਧਾਨ ਪ੍ਰਚਾਰ ਕਰ ਰਹੇ ਹੋ ਮਾਨ ਸਾਹਿਬ ਲਈ ਸੰਗਰੂਰ ਦਾ ਮੁਕਾਬਲਾ ਲਗਾਤਾਰ ਦਿਲਚਸਪ ਹੁੰਦਾ ਜਾ ਰਿਹਾ ਹੈ ਸਾਡਾ ਸਹਿਜਪਾਲ ਬਰਾੜ ਨੇ ਅਕਸਰ ਤੁਸੀਂ ਦੇਖਿਆ ਹੋਊਗਾ ਬਰਾੜ ਸਾਹਿਬ ਕਾਂਗਰਸ ਦੇ ਵਿੱਚ ਕਿਸੇ ਨਾ ਕਿਸੇ ਚੀਜ਼ ਨੂੰ ਲੈ ਕੇ ਚਰਚਾ 'ਚ ਰਹਿੰਦੇ ਨੇ ਤੇ ਬਤੌਰ ਕਾਂਗਰਸੀ ਹੁਣ ਇਹ ਸਿਮਰਨਜੀਤ ਮਾਨ ਦੀ ਹਮੈਤ ਕਰਨ ਸੰਗਰੂਰ ਪਹੁੰਚ ਗਏ ਬਾਈ ਸਤਿ ਸ੍ਰੀ ਅਕਾਲ ਕੀ ਹਾਲ ਹੈ ਸਤਿ ਸ੍ਰੀ ਅਕਾਲ ਬਾਈ ਜੀ ਬਹੁਤ ਵਧੀਆ ਜੀ ਬਹੁਤ ਵਧੀਆ ਕਾਂਗਰਸ ਦੇ ਤੁਸੀਂ ਯੂਥ ਪ੍ਰਧਾਨ ਤੇ ਪ੍ਰਚਾਰ ਕਰ ਰਹੇ ਹੋ ਮਾਨ ਸਾਹਿਬ ਲਈ ਬਿਲਕੁਲ ਉਸ ਦਿਨ ਆステਤੋਂ ਮਾਨ ਸਾਹਿਬ ਨੇ ਇੱਕ ਗੱਲ ਕਹੀ ਜੀ ਮਾਨ ਸਾਹਿਬ ਕਹਿੰਦੇ ਵੀ ਸਜਣੋ ਮੈਂ ਵੋਟ ਥੋੜੇ ਤੋਂ ਮੰਗੜੀ ਨਹੀਂ ਪਰ ਇਹ ਸੋਚ ਲਿਓ ਵੀ ਹੋ ਸਕਦਾ ਇਹ ਮੇਰਾ ਇਲੈਕਸ਼ਨ ਆਖਰੀ ਹੋਵੇ ਫਿਰ ਕਿਤੇ ਨਾ ਕਿਤੇ ਨਾ ਸਾਡੇ ਵਰਗੇ ਨੌਜਵਾਨਾਂ ਨੂੰ ਵੀ ਸੋਚਨ 'ਚ ਮਜਬੂਰ ਕਰਤਾ ਮਾਨ ਸਾਹਿਬ ਨੇ ਵੀ ਦੇਖੋ ਇੱਕ ਸਾਡਾ ਜਰਨੈਲ ਸਾਡਾ ਜਰਨੈਲ ਜਿਨੇ ਵਾਕਿਆ ਆਪਦੇ ਤਨ ਤੇ ਮਨ ਤੇ ਆਤਮਕ ਤੌਰ ਤੇ ਤੇ ਪਰਿਵਾਰਕ ਤੌਰ ਤੇ ਉਹਨਾਂ ਨੇ ਦੁੱਖ ਝੱਲਿਆ ਦੁੱਖ ਝੱਲਿਆ ਉਹ ਬੰਦਾ ਕਹਿ ਰਿਹਾ ਵੀ ਵੋਟ ਪਾਉਣੀ ਪਾ ਦਿਆ ਜੀ ਪਰ ਮੇਰਾ ਹੋ ਸਕਦਾ ਇਹ ਆਖਰੀ ਇਲੈਕਸ਼ਨ ਹੋਵੇ ਤਰਸਮਈ ਇੱਕ ਗੱਲ ਉਹਨਾਂ ਨੇ ਕਹੀ ਮੈਨੂੰ ਲੱਗਾ ਕਿਤੇ ਨਾ ਕਿਤੇ ਇਹ ਸਾਨੂੰ ਆਪ ਦਾ ਨਾ ਉਹ ਦੂਜਾ ਜਮੀਰ ਲਾਲਚ ਪਾਸੇ ਰੱਖ ਕੇ ਘਟੂ ਘਟ ਆਹ ਇਲੈਕਸ਼ਨ ਚ ਇਹਨਾਂ ਦੀ ਮਦਦ ਜਿਹੜੀ ਹੈਗੀ ਉਹ ਜ਼ਰੂਰ ਕਰਨੀ ਚਾਹੀਦੀ ਹੈ ਕਿਉਂਕਿ ਮਾਨ ਸਾਹਿਬ ਦੀ ਅਖੇ ਗੱਲ ਸੀ ਇਹ ਕਹਿੰਦੇ ਸੀ ਵੀ ਅਖੇ ਮੈਨੂੰ ਬਾਕੀ ਕੋਮਾ ਤਾਂ ਵੋਟ ਪਾ ਦਿੰਦੀਆਂ ਪਰ ਮੈਨੂੰ ਆਪ ਦੇ ਹਰਾ ਜਾਂਦੀ ਉਹ ਗੱਲ ਹੈ ਅੱਜ ਵੀ ਸੱਚ ਹੈ ਇੱਥੇ ਇਸ ਕਰਕੇ ਮੈਂ ਆਪ ਦਾ ਫਰਜ਼ ਸਮਝਿਆ ਵੀ ਮਾਨ ਸਾਹਿਬ ਵੀ ਸਪੋਰਟ ਕੀਤੀ ਜਾਵੇ ਪ੍ਰਚਾਰ ਕੀਤਾ ਜਾਵੇ ਕਾਂਗਰਸ ਤੁਹਾਨੂੰ ਉਹਦਾ ਵਧੀਆ ਮਿਲਿਆ ਕਾਂਗਰਸ ਤੁਹਾਡਾ ਰਿਗਾਰਡ ਵੀ ਕਰਦੀ ਆ ਤੁਸੀਂ ਆਪਣੀ ਰੂਹ ਦੀ ਕਹਿੰਦੇ ਆਵਾਜ਼ ਸੁਣੀ ਐ ਨਹੀਂ ਵੀ ਪਾਰਟੀ ਨੇ ਕੱਢਤਾ ਫਿਰ ਪਾਰਟੀ ਦਾ ਇਉਂ ਆ ਦੀ ਪਾਰਟੀ ਦਾ ਨਿਕਲਦਾ ਹੁੰਦਾ ਸ਼ੋ ਕਾਜ਼ ਨੋਟਿਸ ਤੇ ਮੈਨੂੰ ਲਗਭਗ ਚਾਰ ਵਾਰੀ ਇਹ ਪਹਿਲਾਂ ਨਿਕਲਿਆ ਹੋਇਆ ਹੈ ਅ ਰਵਿੰਦੀਪ ਸਿੰਘ ਬਿੱਟੂ ਦੇ ਛੋਟੇ ਭਾਈ ਸਾਬ ਜਦੋਂ ਸਾਡੇ ਭਰਾ ਡੀਐਸਪੀ ਭਰਤੀ ਹੋਏ ਆ ਪ੍ਰਤਾਪ ਸਿੰਘ ਬਾਜਵਾ ਦਾ ਛੋਟਾ ਭਤੀਜਾ ਜਦੋਂ ਡੀਐਸਪੀ ਭਰਤੀ ਹੋਇਆ ਤੇ ਉਸ ਤੋਂ ਬਾਅਦ ਸੁਖਜਿੰਦਰ ਸਿੰਘ ਰਧਾਵਾ ਮਤਲਬ ਮੇਰਾ ਕਈ ਵਾਰੀ ਨਿਕਲਿਆ ਕਿਉਂ ਕਿਉਂਕਿ ਨਾ ਮੇਰਾ ਕੰਮ ਇਹ ਹੁੰਦਾ ਹੈ ਵੀ ਭਾਈ ਵੀ ਕੋਈ ਵੀ ਧੱਕਾ ਹੁੰਦਾ ਜੇ ਉਹ ਡੀਐਸਪੀ ਮੁੰਡੇ ਭਰਤੀ ਕੀਤੇ ਸੀ ਨੌਕਰੀਆਂ ਆਮ ਨੌਜਵਾਨਾਂ ਦੀਆਂ ਹੀ ਮਾਰ ਕੇ ਤਕੜੇ ਘਰਾਂ ਚ ਦਿੱਤੀਆਂ ਸੀ ਨਾ ਸਿਰਫ ਉਹਨਾਂ ਨੂੰ ਖੁਸ਼ ਕਰਨ ਵਾਸਤੇ ਲੀਡਰਾਂ ਨੂੰ ਕੈਪਟਨ ਮਨਿੰਦਰ ਸਿੰਘ ਨੇ ਉੱਥੇ ਵੀ ਮੈਨੂੰ ਨੋਟਿਸ ਨਿਕਲਿਆ ਸੀ ਫਿਰ ਮੇਰੇ ਇਹੀ ਹੁੰਦਾ ਵੀ ਭਾਈ ਆਪ ਦੀ ਬਾਤ ਚੱਕ ਲਓ ਜਿੰਨੀ ਚੱਕੀ ਦੀ ਹੈ ਨੋਟਿਸ ਨਿਕਲਣਾ ਨੋਟਿਸ ਦਾ ਵੈਸੇ ਹਜੇ ਤੱਕ ਮੈਂ ਕਿਸੇ ਨੋਟਿਸ ਦਾ ਇਹਨਾਂ ਨੂੰ ਜਵਾਬ ਨਹੀਂ ਦਿੱਤਾ ਕਾਂਗਰਸ ਨੂੰ ਕਿਸੇ ਨੋਟਿਸ ਦਾ ਮੇਰਾ ਲਿਖਤੀ ਰੂਪ ਚ ਇਹਨਾਂ ਕੋਲੇ ਜਵਾਬ ਹੈ ਨਹੀਂਗਾ ਪਰ ਆਪਾਂ ਕੰਮ ਕਰ ਰਹੇ ਹਾਂ ਸ਼ਾਇਦ ਅਗਲੇ ਨੂੰ ਲੱਗਦਾ ਹੋਊਗਾ ਵੀ ਕੁਛ ਕਰਦਾ ਹੀ ਹੈ ਇਲੈਕਸ਼ਨ ਹੁੰਦਾ ਹੈ ਨਹੀਂ ਤਾਂ ਮੈਂ ਹਰ ਵੀ ਸਕਦਾ ਸੀ ਸਪਸ਼ਟ ਗੱਲ ਹੈ ਸਾਡੇ ਦਾ ਏਰੀਆ 'ਚ ਲੀਡਰ ਹੀ ਬਹੁਤ ਵੱਡਾ ਅਰਬਪਤੀ ਬੰਦਾ ਹੈ ਹਰਮਿੰਦਰ ਸਿੰਘ ਆਵਲਾ ਉਹਨੇ ਆਪ ਦਾ ਬੰਦਾ ਠੱਲਿਆ ਸੀ ਜੇ ਕੋਈ ਨਹੀਂ ਜਿੱਤਦਾ ਤਾਂ ਹੁਣ ਆਪਾਂ ਕੀ ਕਰ ਸਕਦੇ ਹਾਂ ਕੋਈ ਆਪਣੇ 'ਚ ਕੋਈ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਕੋਈ ਕਿਰਪਾ ਹੋਊਗੀ ਆਪਾਂ ਕੋਈ ਏਡੇ ਮਹਾਨ ਤਾਂ ਹੈ ਨਹੀਂ ਇਹ ਗੱਲ ਹੈ ਤੁਸੀਂ ਪ੍ਰਚਾਰ ਕਰ ਰਹੇ ਹੋ ਲਗਭਗ 10 12 ਦਿਨ ਹੋ ਗਏ ਸੰਗਰੂਰ ਕੀ ਲੱਗਦਾ ਇੱਥੋਂ ਦੀ ਨਬਜ਼ ਕੀ ਫੜੀ ਨਬਜ਼ ਇਹ ਵੀ ਅਲੱਗ-ਅਲੱਗ ਹਲਕੇ ਦੀ ਨਾ ਅਲੱਗ-ਅਲੱਗ ਰਿਪੋਰਟ ਹੈ ਪਰ ਨਾ ਜਿਹੜੇ ਪਹਿਲੇ ਸੀਗੇ 5-7 ਦਿਨ ਉਦੋਂ ਸਿਮਰਨਜੀਤ ਸਿੰਘ ਮਾਨ ਸੀਗੇ ਡਾਊਨ ਇਹ ਸੱਚ ਹੈ ਸਿਆਣੇ ਕਹਿੰਦੇ ਨਾ ਵੀ ਆਪ ਦੇ ਘੋੜੇ ਨੂੰ ਸਦਾ ਸਲਾਈ ਦਾ ਹੀ ਨਹੀਂ ਹੁੰਦਾ ਕਈ ਵਾਰੀ ਉਹ ਮੱਛਰ ਵੀ ਜਾਂਦਾ ਹੁੰਦਾ ਉਦੋਂ ਸੀਗੇ ਡਾਊਨ ਪਰ ਜੇ ਹੁਣ ਦੀ ਗੱਲ ਕਰ ਲਈਏ ਕਿਉਂਕਿ ਨਾ ਨੌਜਵਾਨੀ ਨੇ ਬੜਾ ਆਪਦੇ ਆਪ ਚ ਜੋਸ਼ ਲਿਆਂਦਾ ਨੌਜਵਾਨੀ ਨੇ ਸੋਚਿਆ ਸਮਝਿਆ ਵੀ ਸਾਡੇ ਕੋਲੇ ਅੱਜ ਜਿਉਂਦਾ ਜਰਨੈਲ ਤਾਂ ਕੋਈ ਹੈ ਹੀ ਨਹੀਂ ਇਹ ਵਿਰਸੇ ਸਿੰਘ ਬਲਟੋਈ ਵਰਗੇ ਆ ਜਾਂ ਹੋਰ ਸੁਖਬੀਰ ਸਿੰਘ ਬਾਦਲ ਵਰਗੇ ਆ ਜਾਂ ਵਿਕਰਮ ਮਜੀਠੀਆ ਵਰਗੇ ਆ ਇਹ ਸਾਰੇ ਉਹ ਹੈ ਜਿਨ੍ਹਾਂ ਨੇ ਜੈਲਾਂ ਲੈ ਕੇ ਗੋਰਿਆਂ ਤੋਂ ਆਪਦੇ ਘਰ ਪਾਲੇ ਆ ਅੱਜ ਤੱਕ ਪਾਲੀ ਜਾਂਦੇ ਆ ਤੇ ਇਹ ਜਰਨੈਲ ਉਹ ਆ ਜਿਨ੍ਹਾਂ ਨੇ ਸਾਡੇ ਪਿੱਛੇ ਫਿਰ ਇਹ ਵੇਖੋ ਸਿਮਰਨਜੀਤ ਸਿੰਘ ਮਾਨ ਦੇ ਵਿੱਚ ਇਹ ਬੀਬੀ ਖਾਲੜਾ ਅੱਜ ਬੈਕ ਤੇ ਖੜੀ ਆ ਨਾਲੇ ਇਹਨਾਂ ਨੇ ਉਸ ਟਾਈਮ ਇਲੈਕਸ਼ਨ ਆਪੋਜ਼ਿਟ ਲੜੇ ਵੀ ਆ ਬੀਬੀ ਖਾਲੜਾ ਲੜੀ ਆ ਉਹ ਨੌਜਵਾਨ ਅਮਰਿਤਪਾਲ ਉਹਦੇ ਮਾਤਾ ਜੀ ਵੀ ਇਹਨਾਂ ਦੇ ਨਾਲ ਖੜੇ ਆ ਫਿਰ ਨੌਜਵਾਨਾਂ ਨੂੰ ਵੀ ਲੱਗਦਾ ਵੀ ਕਿਤੇ ਨਾ ਕਿਤੇ ਸਾਡੇ ਨਾਲ ਧੱਗਾ ਹੁੰਦਾ ਕਿਉਂਕਿ ਜਿਹੜੇ ਸਿੱਖ ਨੌਜਵਾਨ ਹੋ ਹਰ ਇੱਕ ਜਗ੍ਹਾ ਹੀ ਮਾਰੇ ਗਏ ਚਾਹੇ ਨੱਜਰ ਸਾਹਿਬ ਦੀ ਗੱਲ ਕਰ ਲਈਏ ਅਰੋੜੇ ਸਾਹਿਬ ਦੀ ਗੱਲ ਕਰ ਲਈਏ ਪਾਕਿਸਤਾਨ 'ਚ ਮਾਰ ਦਿੱਤਾ ਗਿਆ ਚਾਹੇ ਉਹ ਹਰਿਆਣਾ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਮਾਰਿਆ ਸਿੱਧੂ ਮੂਸੇਵਾਲਾ ਨੂੰ ਇੱਥੇ ਮਾਰਿਆ ਤਾਂ ਕਿਤੇ ਨਾ ਕਿਤੇ ਨੂੰ ਲੱਗਦਾ ਵੀ ਇਹ ਇਕੱਲਾ ਹੀ ਬੰਦਾ ਹੈ ਤੁਸੀਂ ਨੋਟ ਕਰਿਓ ਸਿਮਰਨਜੀਤ ਸਿੰਘ ਮਾਨ ਕੱਲਾ ਹੀ ਬੰਦਾ ਹੈ ਜਿਹੜਾ ਉੱਥੇ ਜਾ ਕੇ ਇਹ ਬਾਦ ਚੱਕਦਾ ਸਿੱਖ ਪੰਥ ਦੀ ਬਿੱਟੂ ਝਟਾਇਆ ਕਿੰਨੇ ਅਸੀਂ ਐਮਪੀ ਚ ਧਾਕੇ ਭੇਜਤੇ ਕੋਈ ਬੰਦਾ ਪੰਥ ਦੀ ਕੋਈ ਨੌਜਵਾਨੀ ਦੀ ਕੋਈ ਪੰਜਾਬ ਦੀ ਬਾਦ ਚੱਕਦਾ ਹੀ ਨਹੀਂ ਜਾ ਕੇ ਖੌਰੇ ਡਰ ਲੱਗਦਾ ਹੈ ਕਿ ਇਹਨਾਂ ਨੇ ਕੋਈ ਗਨਮੈਨ ਲੈਣੇ ਹੁੰਦੇ ਆ ਕੋਈ ZYX ਪੋਇਜ਼ਿਸ਼ਨ ਪਲਸ ਸਿਕਿਉਰਟੀਆਂ ਲੈਣੀਆਂ ਹੁੰਦੀਆਂ ਇਹ ਕੱਲਾ ਬੰਦਾ ਹੈ ਤੇ ਫਿਰ ਕਿਤੇ ਨਾ ਕਿਸੇ ਨੌਜਵਾਨ ਨੂੰ ਹੁਣ ਪਤਾ ਲੱਗਣ ਲੱਗ ਪਿਆ ਨੌਜਵਾਨ ਪੱਗਾਂ ਵੀ ਵੱਧ ਬਣਦੇ ਆ ਨੌਜਵਾਨਾਂ ਨੂੰ ਪਤਾ ਆਪਦੇ ਆਪ ਦਾ ਮਿਆਰੀ ਨਾ ਢੇਗ ਲਿਆ ਵੀ ਉਹਨੂੰ ਕੋਈ ਵੀ ਆ ਕੇ ਹੱਥ ਲਾ ਸਕਦਾ ਉੱਪਰੋਂ ਦੇ ਜੀ ਮੈਨੂੰ ਤਾਂ ਕੋਈ ਨਹੀਂ ਗਾ ਵੀ ਸਾਡਾ ਇਹੋ ਜਿਹਾ ਚੱਲਦਾ ਹੀ ਰਹਿੰਦਾ ਪਿਆਰ ਇਹੋ ਜਿਹਾ ਕੋਈ ਸਿਸਟਮ ਚੱਲਦਾ ਹੀ ਰਹਿੰਦਾ ਉਹਨਾਂ ਨੇ ਸਫਾਈ ਵੀ ਦਿੱਤੀ ਬੀਬੀ ਜਗੀਰ ਕੋ ਉਹਨੇ ਮੈਨੂੰ ਤੂਲ ਨਾ ਦਿੱਤਾ ਜਾਵੇ ਵੀ ਸਾਡਾ ਤਾਂ ਭਰਾਵਾ ਭੈਣ ਵਾਲਾ ਪਿਆਰ ਭਰਾਵਾ ਭੈਣ ਵਾਲਾ ਪਿਆਰ ਹੈ ਨਾ ਭਾਈ ਸਾਰਿਆਂ ਦਾ ਹੀ ਹੁੰਦਾ ਹੁਣ ਆਪਾਂ ਨੂੰ ਨਹੀਂ ਪਤਾ ਵੀ ਚੰਨੀ ਸਾਹਿਬ ਦੀ ਕੋਈ ਸਗੀ ਭੈਣਾ ਭੂਆ ਦੀ ਕੁੜੀ ਮਾਸੇ ਦੀ ਕੁੜੀ ਕਿ ਸਾਨੂੰ ਨਹੀਂ ਪਤਾ ਕਹਿਨ ਨੂੰ ਤਾਂ ਹਰੇਕ ਕਹਿਨ ਨੂੰ ਤਾਂ ਕਿਸੇ ਮੀਟੂ ਵਾਲੇ ਮਸਲੇ ਦੇ ਉੱਤੇ ਤਾਂ ਉਹ ਬੋਲਦੇ ਵੀ ਰਹੇ ਨੇ ਚੰਨੀ ਦੇ ਬਿਲਕੁਲ ਆਪਣਾ ਕੈਨ ਨੂੰ ਤਾਂ ਹੁਣ ਇੱਥੇ ਕੋਈ ਚੋਰ ਇੱਥੇ ਜਿਵੇਂ ਆਦੇ ਹੁੰਦੇ ਆ ਵੀ ਕੁਝ ਕਰਦਾ ਫੜਿਆ ਜਾਂਦਾ ਇੱਥੇ ਕੋਈ ਹੋਰ ਵੀ ਕੋਈ ਬਲਾਤਕਾਰਾਂ ਵਾਲੇ ਫੜੇ ਜਾਂਦੇ ਆ ਉਹ ਵੀ ਬਾਅਦ ਚ ਕਹਿ ਦਿੰਦੇ ਆ ਮੰਨਦਾ ਥੋੜਾ ਹੁੰਦਾ ਕੋਈ ਬਣਾਉਂਦੇ ਆ ਲੋਕ ਕਿਸਾਨੀ ਧਰਨੇ ਵਾਲਿਆਂ ਚੋਂ ਤੁਸੀਂ ਤੁਸੀਂ ਨੌਜਵਾਨਾਂ ਦੇ ਲਈ ਸਿਆਸਤ ਕਰਦੇ ਹੋ ਨੌਜਵਾਨਾਂ ਦੇ ਚਿਹਰੇ ਵੀ ਹੋ ਮੂੰਹਸੇ ਵਾਲਾ ਤੁਸੀਂ ਜ਼ਿਕਰ ਕੀਤਾ ਮੂਸਾ ਦੇ ਫਾਦਰ ਬਲਕੌਰ ਸਿੰਘ ਤਾਂ ਸੁਖਪਾਲ ਖੇਹਰਾ ਦੇ ਲਈ ਇੱਥੇ ਵੋਟ ਮੰਗ ਕੇ ਗਏ ਨਾਲ ਬੈਠੇ ਸੀ। ਮੂਸੇ ਵਾਲਾ ਨਾ ਇੱਕ ਬਹੁਤ ਵੱਡਾ ਨੌਜਵਾਨ ਸੀ। ਉਹਦੀ ਚਲੋ ਕਲਾਕਾਰੀ ਕੀਤੀ, ਪੈਸਾ ਕਮਾਇਆ, ਉਹ ਕਮਾਇਆ ਉਸ ਇਨਸਾਨ ਨੇ ਆਪਦੇ ਘਰ ਨੂੰ। ਉਹਦੇ 'ਚ ਕਿਸੇ ਨੂੰ ਦੇਣ ਨਹੀਂ ਪਰ ਉਹਦੀ ਇੱਕ ਦੇਣ ਸੀ। ਉਹਦੇ ਸਿਰ ਤੇ ਜਿਹੜੀ ਪੱਗ ਬਣੀ ਹੁੰਦੀ ਸੀ। ਮੂਸੇ ਵਾਲਾ ਸਾਹਿਬ ਉਹ ਪੱਗ ਦੇਖੋ ਕਿੱਥੇ ਵਰਲਡ ਦੇ ਵਿੱਚ ਫੇਮਸ ਕਰਦੀ। ਮੂਸਾ ਮੂਸਾ ਕਰਾਤੀ ਉਸ ਬੰਦੇ ਨੇ ਪੱਗ ਦੀਆਂ ਅੱਜ ਫੋਟੋਆਂ ਲੱਗਦੀਆਂ। ਲੋਕਾਂ ਨੂੰ ਪਤਾ ਲੱਗਿਆ ਵੀ ਇਹ ਪੱਗ ਹੈਗੀ ਆ ਇਹਨਾਂ 'ਚ ਕੁਝ ਹੈਗਾ ਬੰਦਿਆਂ 'ਚ। ਸਮਝੇ ਗੱਲ। ਪਰ ਇਹ ਬਲਕੌਰ ਸਿੰਘ ਇਹ ਤਾਂ ਮੈਂ ਇੱਕਦਮ ਪਹਿਲਾਂ ਵੀ ਕਿਹਾ ਸੀ ਬਲਕਾਰ ਸਿੰਘ ਇੱਕ ਅਜੀਹਾ ਇਨਸਾਨ ਹੈ ਜੇ ਕਿਤੇ ਨਾ ਕਿਤੇ ਮੌਤ ਵੀ ਹੋਈ ਤਾਂ ਬਲਕਾਰ ਸਿੰਘ ਦੇ ਕਾਰਨ ਹੋਈ ਹੈ ਤੇ ਜੋ ਗੱਲਾਂ ਸੁਣਨ ਚਾਹੁੰਦੀਆਂ ਬਲਕਾਰ ਸਿੰਘ ਦੀ ਜ਼ੁਬਾਨ ਹੀ ਕਹਿੰਦੇ ਏਨੀ ਕਿ ਜ਼ਿਆਦਾ ਖਤਰਨਾਕ ਸੀ ਬੋਲਣ ਚ ਨੰਬਰ 2 ਤੇ ਜੇ ਅੱਜ ਮੰਨ ਕੇ ਚਲੋ ਸਿੱਧੂ ਮੂਸੇ ਵਾਲਿਆਂ ਨੇ ਜਿੱਥੇ ਅੱਜ ਖੜਾ ਨਾ ਲੋਕ ਉਹਨੂੰ ਜਾਣ ਰਹੇ ਆ ਤੇ ਮੈਂ ਲਿਖ ਕੇ ਦੇ ਦਿੰਦਾ ਜੇ ਬਲਕਾਰ ਸਿੰਘ ਇਹਨੂੰ 2-4 ਹੋਰ ਇਲੈਕਸ਼ਨ ਲੰਘਣ ਦਿਓ ਇਹਨੂੰ ਤਾਂ ਸਿਰਫ ਹੈਗੀ ਐਮਐਲਏ ਜਾਂ ਐਮਪੀ ਦੀ ਚਾਹਤ ਇਸ ਬੰਦੇ ਨੇ ਸਿੱਧੂ ਮੂਸੇ ਵਾਲਾ ਸਾਹਿਬ ਨੂੰ ਵੀ ਰੋਲ ਦੇਣਾ ਬਲਕੌਰ ਸਿੰਘ ਨੇ ਯਾਰ ਬਹੁਤ ਵੱਡੀ ਗੱਲ ਕਹਿ ਰਹੇ ਹਾਂ ਤੁਹਾਨੂੰ ਲੋਕਾਂ ਨੇ ਕਮੈਂਟਾਂ ਚ ਤਸੱਲੀ ਕਰਾ ਦੇਣੀ ਤੁਹਾਡੀ ਦੇਖੋ ਜੀ ਜੋ ਸਚਾਈ ਹੋ ਸਾਨੂੰ ਸਾਡੇ ਘਰ ਇੱਕ ਧੀ ਪੁੱਤ ਹੋਇਆ ਉਹ ਬੰਦਾ ਇਹਦੀ ਦੇਣ ਕਿੰਡੀ ਵੱਡੀ ਐ ਕਿੰਨਾ ਵੱਡਾ ਨਾਂ ਕਮਾਇਆ ਅਸੀਂ ਇੱਕ ਐਮਐਲਏ ਐਮਪੀ ਦੀ ਸਿਆਸਤ ਪਿੱਛੇ ਚੱਕੋ ਜੀ ਅਸੀਂ ਅੱਜ ਉਹਦੇ ਨਾਲ ਬਹਿ ਗਏ ਉਹਦੇ ਨਾਲ ਬਹਿ ਗਏ ਇਹਨਾਂ ਨੂੰ ਇੱਕ ਗਾਲ ਪੁੱਛਿਆ ਜੇ ਇਹ ਜਿਹੜੇ ਖੈਰਾ ਸਾਹਿਬ ਮਗਰ ਜਾਂ ਹੋਰ ਪਾਰਟੀ ਦੇ ਮਗਰ ਖੜੇ ਹੋ ਤੁਹਾਡੇ ਪੁੱਤ ਦੀ ਕਿਸੇ ਨੇ ਬਾਤ ਚੱਕੀ ਐ ਬਾਤ ਚੱਕੀ ਐ ਤੇ 7 ਘੰਟੇ ਸਿਮਰਨਜੀਤ ਸਿੰਘ ਮਾਨ ਨੂੰ ਸਪੀਕਰ ਸਾਹਿਬ ਨੇ ਬੋਲਣ ਨਹੀਂ ਦਿੱਤਾ ਸੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਸਪੀਕਰ ਸਾਹਿਬ ਨੂੰ ਸਿਮਰਨਜੀਤ ਸਿੰਘ ਮਾਨ ਕੱਲੇ ਜਿਹੇ ਲੀਡਰ ਹੋਏ ਆ ਜਿਨ੍ਹਾਂ ਨੇ ਸਪੀਕਰ ਸਾਹਿਬ ਨੂੰ ਕਿਹਾ ਸੀ ਸਪੀਕਰ ਸਾਹਿਬ ਸਪੀਕਰ ਸਾਹਿਬ ਇਹਨਾਂ ਬੋਲਣ ਦਿਓ ਇਹ ਖੜੇ ਰਹੇ ਬੈਠੇ ਨਹੀਂ ਸੀ ਕੁਰਸੀ ਤੇ ਬਜ਼ੁਰਗ ਸੀ ਇਹਨਾਂ ਨੇ ਕਿਹਾ ਨਾ ਵੀ ਜਦੋਂ ਟਾਈਮ ਨਹੀਂ ਦਿੱਤਾ ਅਖੀਰੀ ਸਪੀਕਰ ਸਾਹਿਬ ਨੇ ਉਹਨਾਂ ਨੂੰ ਕਿਹਾ ਸੀ ਵੀ ਸਪੀਕਰ ਸਾਹਿਬ ਬੋਲਣ ਦੇਣਾ ਤਾਂ ਦੱਸੋ ਜੇ ਨਹੀਂ ਬੋਲਣ ਦੇਣਾ ਤਾਂ ਜਿੱਥੋਂ ਤੁਸੀਂ ਰਾਜਸਥਾਨ ਨੂੰ ਇਲੈਕਸ਼ਨ ਲੜਦੇ ਹੋ ਨਾ ਤੁਹਾਡੇ ਬਰੋਬਰ ਆ ਕੇ ਪੇਪਰ ਭਰ ਕੇ ਇਲੈਕਸ਼ਨ ਲੜੂੰਗਾ ਤੁਹਾਨੂੰ ਜਾਊਂਗਾ ਹਰਾ ਕੇ ਉ ਫਿਰਨ ਨੇ ਗੱਲ ਕੀ ਦੀ ਕੀਤੀ ਇੰਨੀ ਗੱਲ ਕਹਿ ਕੇ ਆਪਦਾ ਦਾਦੇ ਲਾ ਕੇ ਗੱਲ ਕੀ ਦੀ ਕੀਤੀ ਸਿੱਧੂ ਮੂਸੇਵਾਲਾ ਸਾਹਿਬ ਦੀ ਤੇ ਮੂਸੇਵਾਲਾ ਦਾ ਪਰਿਵਾਰ ਹੁਣ ਹੋਰ ਗੱਡੀਆਂ 'ਚ ਬਹਿ ਗਿਆ ਸੋਚਣ ਵਾਲੀ ਗੱਲ ਨਹੀਂ ਇਹ ਸੋਚਣ ਵਾਲੀ ਗੱਲ ਤਾਂ ਹੈ ਨਾ ਵੀ ਬਲਕਾਰ ਸਿੰਘ ਬਹੁਤ ਵੱਡੀਆਂ ਅੱਜ ਕਿਸੇ ਲਾਲਚਾਂ ਚਾਕੇ ਗਲਤੀਆਂ ਕਰ ਰਿਹਾ ਕੀ ਜਵਾਬ ਦੇਣ ਕਿ ਹੁਣ ਜਿਹੜੇ ਹੋਰ ਨੌਜਵਾਨ ਇਹਨਾਂ ਦੇ ਪਿੱਛੇ ਆ ਜੋ ਉਹ ਤਾਂ ਕਹਿੰਦੇ ਸ਼ੁਰੂ ਤੋਂ ਹੀ ਕਾਂਗਰਸੀ ਸੀ ਸ਼ੁਰੂ ਤੋਂ ਕਿਹੜੇ ਪਾਸੇ ਤੋਂ ਕਾਂਗਰਸੀ ਸੀਗੇ ਕਾਂਗਰਸ ਨੂੰ ਤਾਂ ਹੁਣ ਉਹ ਇਹਨਾਂ ਦੇ ਨਾਲ ਜਿਹੜੇ ਸਾਥੀ ਇਹਨਾਂ ਦੀ ਇੱਕ ਟੀਮ ਸੀ ਸਾਰੇ ਸਾਥੀ ਸਾਰੇ ਤਾਂ ਸੀਗੇ ਫ੍ਰੀਲਾਂਸਰ ਆਪ ਦੀ ਆਜ਼ਾਦੀ ਦੀ ਰਾਜਨੀਤੀ ਕਰਨ ਵਾਲੇ ਬੰਦੇ ਉਹਨਾਂ ਦੇ ਵਿੱਚ ਸਿੱਧੂ ਮੂਸੇਵਾਲਾ ਸਾਹਿਬ ਨੂੰ ਆਪਾਂ ਨੂੰ ਨਹੀਂ ਪਤਾ ਵੀ ਕੋਣ ਕਿਹੜਾ ਬੰਦਾ ਲਿਆਇਆ ਕਿਹੜੇ ਬੰਦੇ ਨਾਲ ਪੈਸੇ ਦਾ ਲੈਣ ਦੇਣ ਹੋਇਆ ਸਿੱਧੂ ਮੂਸੇਵਾਲਾ ਇੱਕ ਭੋਲਾ ਤੇ ਭਾਲਾ ਤੇ ਇੱਕ ਚੰਗਾ ਸਿਆਣਾ ਨੌਜਵਾਨ ਸੀ ਉਹਨਾਂ ਦਾ ਦੇ ਮਾਪੇ ਵੀ ਭੋਲੇ ਨੇ ਉਹਨਾਂ ਨੂੰ ਵਰਤਿਆ ਜਾ ਰਿਹਾ ਮਾਤਾ ਸਤਕਾਰਯੋਗਾ ਮਾਤਾ ਬਹੁਤ ਭੋਲੀ ਦੋਵੇਂ ਮਾਂ ਪੋਤੀ ਕੋ ਜੇ ਪਰ ਬਲਕੌਰ ਸਿੰਘ ਬਾਰੇ ਤਾਂ ਨਾ ਜਦੋਂ ਇਹ ਮੁਲਾਜ਼ਮ ਤੋਂ ਲੈ ਕੇ ਹੁਣ ਪਿੰਡੋਂ ਸਿਆਣਿਆਂ ਦੇ ਆ ਵੀ ਅਖੇ ਵੀ ਇਹ ਸ਼ੁਪਦਾ ਨਹੀਂ ਹੁੰਦਾ ਹੁਣ ਲੋਕਾਂ ਤੋਂ ਹੀ ਪਤਾ ਲੱਗਦਾ ਵੀ ਬਲਕੌਰ ਸਿੰਘ ਦਾ ਵਾਕਿਆ ਯਾਰ ਇਹ ਹਰ ਨਹੀਂ ਟਨ ਸਾਉਂ ওভার ਐਟੀਟਿਊਡ ਹੀ ਬੜਾ ਜਿਆਦੇ ਹੈ ਸਿੱਧੂ ਮੂਸੇ ਦਾ ਆਲਾ ਸਾਹਿਬ ਦੀ ਕਹਿੰਦੇ ਵੀ ਫੋਨ ਤੇ ਕਿਸੇ ਨਾਲ ਵੱਧ ਘੱਟ ਤੇ ਗੱਲ ਨਹੀਂ ਹੋਈ ਕਿਸੇ ਗੈਂਗਸਟਰ ਕੋਈ ਕਿਸੇ ਆਦਮ ਨਾਲ ਕਿਸੇ ਨਾਲ ਨਹੀਂ ਉਹ ਕਹਿੰਦੇ ਗਾਲੀ ਬਲਕੌਰ ਸਿੰਘ ਦੀ ਹੋਈ ਹੈ ਲੋਕਾਂ ਦਾ ਕਹਿਣਾ ਹੈ ਹੁਣ ਜੇ ਲੋਕ ਕਹਿੰਦੇ ਆ ਤਾਂ ਦੱਸੋ ਕੁਛ ਨਾ ਕੁਛ ਤਾਂ ਹੋਊਗਾ ਤੇ ਫੇਰ ਯਾਰ ਸਾਨੂੰ ਲੋੜ ਕੀ ਅੱਜ ਕਿਸੇ ਪਾਰਟੀਆਂ ਦੇ ਨਾਲ ਬਹਿਣ ਦੀ ਸੱਚੇ ਪਾਤਸ਼ਾਹ ਦਾ ਨਾਲ ਹੋ ਤੁਸੀਂ ਪਹਿਲੀ ਗੱਲ ਤਾਂ ਜਿਹੜਾ ਬੰਦਾ ਤੁਹਾਡੀ ਆਵਾਜ਼ ਚੱਕ ਰਿਹਾ ਹੁਣ ਜਿਹੜਾ ਬੰਦਾ ਕੋਈ ਵੀ ਆ ਮੰਨ ਕੇ ਚਲੋ ਲੋਕਲ ਪਾਰਟੀਆਂ ਜਿਹੜੀਆਂ ਉਹ ਇਹ ਇੰਨਾ ਦਮ ਰੱਖ ਲੈਣੀਆਂ ਵੀ ਸਿੱਧੂ ਮੂਸੇਵਾਲਾ ਦੀ ਉੱਥੇ ਆਵਾਜ਼ ਚੱਕਣ ਗਿਆ ਨਹੀਂ ਚੱਕ ਸਕਦੀਆਂ ਕਿਉਂਕਿ ਇਹਨਾਂ ਨੇ ਸੈਂਟਰ ਦੀ ਰਾਜਨੀਤੀ ਕਰਨੀ ਹੈ ਤੇ ਇਸ ਸਿਮਰਨਜੀਤ ਸਿੰਘ ਮਾਨ ਨੂੰ ਜਿਹੜਾ ਹੈ ਨਹੀਂ ਸੀਗਾ ਕਿਉਂ ਕਿ ਇਹਨਾਂ ਦੀ ਜਿਹੜਾ ਸਰਕਾਰ ਡਿੱਗਦੀ ਸੀ ਤਾਂ ਇਹਨਾਂ ਦੇ ਤਾਂ ਪੰਥ ਦਾ ਉਹ ਇੱਕ ਸਿੱਖ ਨੌਜਵਾਨ ਸੀ ਤਾਂ ਇਹਨਾਂ ਨੇ ਗੱਲ ਕੀਤੀ ਸੀ ਤੇ ਕਰਦੇ ਵੀ ਆਇਆ ਸੀਦਾ ਰਾਜਾ ਵੜਿੰਗ ਦੇ ਕਾਗਜ਼ ਭਰਉਣ ਗਏ ਸੀਗੇ ਰਾਜਾ ਵੜਿੰਗ ਨਾਲ ਰਾਜਾ ਰਾਜਾ ਵੜਿੰਗ ਨਾਲ ਕਾਫੀ ਪਿਆਰ ਸਿੱਧੂ ਮੂਸੇਵਾਲਾ ਦਾ ਵੀ ਰਿਹਾ ਹੈ ਉਹੀ ਪਿਆਰ ਤਾਂ ਅਗਾਹ ਵੱਧ ਰਿਹਾ ਹੈ ਉਹਦੇ ਫਾਦਰ ਨਾਲ ਉਹੀ ਪਿਆਰ ਹੈ ਨਹੀਂ ਰਾਜਾ ਵੜਿੰਗ ਨਾਲ ਤੋਂ ਪਹਿਲਾਂ ਨਾ ਆਪਣਾ ਸੀਗਾ ਦੂਜੇ ਨਾਲ ਪਿਆਰ ਸਾਡੇ ਕੀ ਨਾਮ ਆ ਦੋਸਤ ਦਾ ਆਪਣੇ ਨਾਲ ਦੂਜੇ ਵੜਿੰਗ ਸਾਹਿਬ ਦੇ ਨਾਲ ਹੁੰਦਾ ਸਾਡਾ ਦੋਸਤ ਮੈਨੂੰ ਬਾਬੇ ਨਾਲ ਬਾਬੇ ਦਾ ਦੋਸਤ ਹੈ ਆਪਣਾ ਕਿਉਂਕਿ ਬਾਬਾ ਵੀ ਸ਼ੌਂਕ ਸ਼ੌਕੀਆ ਮੋਡਲਿੰਗ ਕਰਨ ਦਾ ਜਿਆਸ ਸੀਦਾ ਕਿਉਂਕਿ ਉਹ ਵੀ ਨੌਜਵਾਨ ਉੱਥੋਂ ਚਲੋ ਰਾਜਾ ਵੜਿੰਗ ਸਾਹਿਬ ਨਾਲ ਹੋਇਆ ਪਰ ਟਿਕਟ ਵਾਕਿਆ ਵੜਿੰਗ ਸਾਹਿਬ ਨੇ ਹੀ ਇਹਨਾਂ ਨੂੰ ਦਿੱਤੀ ਸੀ ਵੜਿੰਗ ਸਾਹਿਬ ਨੇ ਟਿਕਟ ਦਿੱਤੀ ਸੀਗੀ ਉਸ ਤੋਂ ਬਾਅਦ ਕੁਝ ਰੌਲੇ ਵੀ ਪਏ ਉਹ ਨਹੀਂ ਪਤਾ ਸੱਚ ਹੈ ਜਾਂ ਝੂਠ ਹੈ ਪਰ ਉਹ ਪਿਆਰ ਗਾਂ ਵਧਿਆ ਨਹੀਂ ਵੜਿੰਗ ਸਾਹਿਬ ਨੇ ਸ਼ਾਇਦ ਮੈਨੂੰ ਲੱਗਦਾ ਚਲੋ ਆਪਦੇ ਅਸਤੇ ਸੱਜਿਆ ਹੋਊਗਾ ਤੇ ਗਾਂ ਖੈਰਾ ਵੀ ਉਵੇਂ ਬਰੋਬਰ ਦਾ ਐ ਇਹ ਹੋ ਸਕਦਾ ਇਹਨਾਂ ਦੋਵਾਂ ਚ ਪ੍ਰਤਾਪ ਸਿੰਘ ਬਾਜਵਾ ਨੂੰ ਲੈ ਕੇ ਕੋਈ ਆਪਸੀ ਸੰਧੀਆਂ ਹੀ ਹੋਈਆਂ ਹੋਣ ਕਿਉਂਕਿ ਇਹ ਇਹ ਵੀ ਉਧਰੋਂ ਸਿੰਗਲਾ ਵੀ ਯੂਜ ਕਾਂਗਰਸ ਦਾ ਰਾਜਾ ਵੜਿੰਗ ਵੀ ਯੂਜ ਕਾਂਗਰਸ ਦਾ ਤੇ ਖੈਰਾ ਵੀ ਸਾਹਿਬ ਵੀ ਇਹਨਾਂ ਦੇ ਨਾਲ ਦੇ ਆ ਹੋ ਸਕਦਾ ਫਿਰ ਇਹਨਾਂ ਨੇ ਕਿਹਾ ਹੋਵੇ ਵੀ ਹਾਂ ਭਾਈ ਇੱਥੇ ਵੀ ਆ ਕੇ ਪੇਪਰ ਭਰਾ ਪਰ ਇੱਥੇ ਸਿਆਣਿਆਂ ਦੇ ਨਾਲ ਜੇ ਕੋਈ ਸਾਨੂੰ ਕਹਦੇ ਵੀ ਫਲਾਨੀ ਗਲੀ ਚ ਤੇਗਲੇ ਪਾਸੇ ਟੂਰ ਹੋਏ ਵੇਖਣਾ ਸੀ ਆਪਦੀ ਅੱਖਾਂ ਨਾਲ ਮੈਨੂੰ ਕੋ ਕਹਦੇ ਵੀ ਆ ਕੇ ਤੂੰ ਇੱਥੇ ਪੇਪਰ ਭਰਾ ਲੋਕ ਲੋਕ ਕਈ ਇਤਰਾਜ਼ ਕਰ ਰਹੇ ਕਹਿੰਦੇ ਮੂਸੇ ਵਾਲਾ ਸਾਰਿਆਂ ਦਾ ਸਾਂਝਾ ਪੂਰੇ ਪੰਜਾਬ ਦਾ ਉਹਨਾਂ ਨੂੰ ਕਿਸੇ ਪਾਰਟੀ 'ਚ ਨਹੀਂ ਵਿਚਰਨਾ ਚਾਹੀਦਾ ਉਹਦੇ ਨਾਲ ਢਾ ਲੱਗ ਰਹੀ ਇਮੇਜ ਨੂੰ ਢਾ ਲੱਗ ਰਹੀ ਜਦੋਂ ਮੂਸੇ ਵਾਲਾ ਸਾਹਮਣੇ ਲੜਿਆ ਸੀ ਕਾਂਗਰਸ ਤੋਂ ਇਲੈਕਸ਼ਨ ਐਮ ਐਲ ਏ ਦਾ ਤੇ ਉਦੋਂ ਮੂਸੇ ਵਾਲਾ ਸਾਹਿਬ ਸੀਗੇ ਜਿਉਂਦੇ ਤੇ ਲੋਕਾਂ ਨੇ ਜਲੂਸ ਕੱਢਦਾ ਸੀ ਮੂਸੇ ਵਾਲੇ ਦਾ ਉਹ ਕਹਿੰਦੇ ਸੀ ਵੀ ਤੂੰ ਕਲਾਕਾਰ ਐ ਤੈਨੂੰ ਅਸੀਂ ਵੀ ਸੁਣਨਾ ਐ ਤੈਨੂੰ ਕੱਲੇ ਕਾਂਗਰਸੀ ਸੁਣਦੇ ਆ ਤੈਨੂੰ ਕੱਲੇ ਅਕਾਲੀ ਦਲ ਵਾਲੇ ਸੌਂਦੇ ਆ ਤੈਨੂੰ ਆਮ ਆਦਮੀ ਵਾਲੇ ਸੌਂਦੇ ਆ ਤੂੰ ਕਲਾਕਾਰ ਸਦਾ ਸਾਂਝਾ ਹੁੰਦਾ ਕਲਾਕਾਰ ਕਦੇ ਕਿਸੇ ਦਾ ਵੰਡਿਆ ਨਹੀਂ ਹੁੰਦਾ ਤੇ ਇਹ ਚਲੋ ਉਹ ਵਿਚਾਰਾ ਬੱਚਾ ਸੀ ਉਹ ਗਲਤੀ ਕਰ ਵੀ ਗਿਆ ਕੋਈ ਐਸੀ ਗੱਲ ਨਹੀਂ ਸੀ ਪਰ ਬਲਕੌਰ ਸਿੰਘ ਨੂੰ ਐਵੇਂ ਨਹੀਂ ਕਰਨਾ ਚਾਹੀਦਾ ਸੀ ਬਲਕੌਰ ਸਿੰਘ ਨੂੰ ਤਾਂ ਸਾਂਝਾ ਰੱਖ ਕੇ ਹਾਂ ਹਰੇਕ ਪਾਰਟੀ ਦੀ ਮਦਦ ਲੈਂਦਾ ਉਹ ਤਾਂ ਕਾਂਗਰਸ ਦਾ ਵੀ ਸੀ ਉਹ ਤਾਂ ਅਕਾਲੀ ਦਲ ਦਾ ਵੀ ਸੀ ਉਹ ਤਾਂ ਹਰੇਕ ਤੁਸੀਂ ਪੰਜਾਬ ਦਾ ਸੀ ਪੰਜਾਬ ਦਾ ਵੀ ਕੋਈ ਤਾਂ ਵਰਲਡ ਦਾ ਚਿਹਰਾ ਸੀ ਕਿਹਨੇ ਗੱਲ ਨਹੀਂ ਕਰਨੀ ਸੀ ਉਹਦੀ ਪਰ ਅਸੀਂ ਇਹਨਾਂ ਇਹ ਬਲਕੌਰ ਸਿੰਘ ਜੀ ਨੇ ਆਪਦਾ ਵਜਨ ਹੀ ਘਟਾ ਲਿਆ ਵਜ਼ਨ ਹੁੰਦਾ ਇੱਕ ਮਤਲਬ ਸਾਡੀ ਖੁਦ ਹੀ ਨਾ ਇੱਕ ਸ਼ਖਸੀਅਤ ਦਾ ਵਜ਼ਨ ਹੁੰਦਾ ਇਹਨਾਂ ਨੇ ਵਜ਼ਨ ਜਿਵੇਂ ਹੀ ਥੱਲੇ ਡੇਗ ਲਿਆ ਹੁਣ ਉਹ ਵਜ਼ਨ ਬੰਨਾ ਨਹੀਂ ਕਿਉਂਕਿ ਆਪਾਂ ਜਦੋਂ ਗੱਲਾਂ ਕਰਦੇ ਆ ਜਾਂ ਕੋਈ ਕਿਤੇ ਆਪਾਂ 10 ਮਿੰਟ ਬੈਠਨੇ ਆ ਸਾਨੂੰ ਪਤਾ ਲੱਗਿਆ ਮੂਸੇ ਵਾਲਾ ਸਾਹਿਬ ਦੀ ਵਰਸੀ ਹੈ ਪਿਛਲੀ ਵਾਰੀ ਵੀ ਵਰਸੀ ਤੇ ਪੂਰੇ ਪੰਜਾਬ 'ਚ ਇੱਕ ਹਾਈਪ ਬਣ ਗਈ ਸੀ ਚੋਣਾਂ ਤੋਂ ਐਨ ਪਹਿਲਾਂ ਵਰਸੀ ਹੋਏਗੀ ਉਹਦੀ ਗੱਲ ਹੋਏਗੀ ਸਾਨੂੰ ਲੱਗਦਾ ਕਿ ਮੂਸੇ ਵਾਲਾ ਡਾਡਾ ਮਸਲਾ ਆ ਵਾਪਸ ਪੰਜਾਬ ਦਾ ਇੱਕ ਵੱਡਾ ਮੁੱਦਾ ਬਣੇਗਾ ਵੋਟ ਤੋਂ ਪਹਿਲਾਂ ਲੋਕਾਂ ਦੀ ਇੱਕ ਵਾਰੀ ਸੋਚ ਬਦਲੂਗੀ ਤਾਂ ਵੋਟ ਪਾਉਣ ਲੱਗੇ ਲੋਕ ਮੂਸੇ ਵਾਲਾ ਨੂੰ ਯਾਦ ਰੱਖਣ ਨਹੀਂ ਜੀ ਲਗਭਗ ਜਿਹੜੇ ਤਾਂ ਉਹ ਵੋਟ ਪਾਉਣ ਵਾਲੇ ਆ ਤੁਹਾਨੂੰ ਮੈਂ ਸਹੀ ਦੱਸਾਂ ਉਹ ਤਾਂ ਅੱਜ ਕੱਲ ਇਹਨਾਂ ਚੀਜ਼ਾਂ 'ਚ ਹੈ ਹੀ ਨਹੀਂ ਕਿਉਂਕਿ ਉਹਨਾਂ ਲੋਕਾਂ ਦਾ ਤਾਂ ਧਿਆਨ ਉਲਝਿਆ ਹੋਇਆ ਅਮਰਤਪਾਲ ਸਿੰਘ ਗੱਲ ਸਪਸ਼ਟ ਗੱਲ ਹੈ ਤੇ ਜਿਹੜੇ ਨੌਜਵਾਨ ਉਂ ਇਕੱਠ ਚ ਆਉਂਦੇ ਆ ਜਾਂ ਕੋਈ ਆਉਂਦੇ ਉਹ ਹੁੰਦੇ ਹੀ ਪੰਜਾਬ ਤੋਂ ਬਾਹਰ ਦੇ ਕੋ ਸਾਈਕਲ ਤੇ ਆਈ ਜਾਂਦਾ ਕੋ ਸਕੂਟਰ ਤੇ ਆਈ ਜਾਂਦਾ ਕੋ ਕਾਰ ਤੇ ਆਈ ਜਾਂਦਾ ਬਾਕੀ ਹੁਣ ਮੂਸੇ ਵਾਲੇ ਦੇ ਤਾਂ ਬੜਾ ਵੱਡਾ ਸਾਰਾ ਲੈ ਸਕਦੀ ਸੀ ਕੋਈ ਵੀ ਪਾਰਟੀ ਪਰ ਬਲਕੌਰ ਸਿੰਘ ਜੇ ਖੁਦ ਪਾਸੇ ਰਹਿੰਦਾ ਬਲਕੌਰ ਸਿੰਘ ਨੂੰ ਕੀ ਲੋੜ ਹੈ ਕਿਸੇ ਦੇ ਵਿੱਚ ਜਾ ਕੇ ਬਹਿਣ ਦੀ ਇਹ ਕੰਮ ਹੈ ਬਲਕੌਰ ਸਿੰਘ ਨੇ ਕਰਤਾ ਹੁਣ ਨਹੀਂ ਉਹ ਗੱਲ ਬੰਦਨੀ ਹਜੇ ਵੀ ਚੰਗਾ ਰਹੇ ਇਹ ਵੀ ਕਹਿ ਦੇਵੇ ਭਾਈ ਜੀ ਮੈਂ ਬਹਿ ਗਿਆ ਸੀ ਗਲਤੀ ਨਾਲ ਸਖਪਾਲ ਸਿੰਘ ਖੈਰ ਨਾਲ ਮੈਂ ਬਹਿ ਗਿਆ ਸੀ ਵਿਜੇਂਦਰ ਸਿੰਘ ਨਾਲ ਗਲਤੀ ਨਾਲ ਤੇ ਮੈਂ ਹੁਣ ਆਪਦੇ ਘਰੇ ਬਿਠਾ ਲੋਕੀ ਅੱਜ ਵੀ ਇਹਦੇ ਨਾਲ ਜੁੜ ਜਾਣਗੇ ਪਰ ਇਹ ਬਹੁਤ ਵੱਡੀ ਗਲਤੀ ਹੈ ਇਹ ਬਲਕੌਰ ਸਿੰਘ ਜੀ ਦੀ ਚਲੋ ਆਖਰੀ ਸਵਾਲ ਸੰਗਰੂਰ ਤੁਸੀਂ ਲਗਾਤਾਰ ਪ੍ਰਚਾਰ ਕਰ ਰਹੇ ਹੋ ਪੰਜਾਬੀਆਂ ਨੂੰ ਕੀ ਕਹਿੰਦੇ ਹੋ ਵੋਟ ਪਾਉਣ ਤੋਂ ਪਹਿਲਾਂ ਕਿਹੜੀ ਚੀਜ਼ਾਂ ਕਿਹੜੇ ਮਸਲੇ ਜਿਹੜੇ ਧਿਆਨ ਚ ਰੱਖਣ ਵੋਟ ਪਾਉਣ ਤੋਂ ਪਹਿਲਾਂ ਨਾ ਹਰੇਕ ਬੰਦੇ ਨੂੰ ਇਹ ਸੋਚਣਾ ਚਾਹੀਦਾ ਹੈ ਵੀ ਜਦੋਂ ਕੋਈ ਵੀ ਲੀਡਰ ਸਾਡੇ ਪਿੰਡ ਚ ਆਉਂਦਾ ਮੰਨ ਕੇ ਚੱਲੋ ਕੋਈ ਕਾਂਗਰਸ ਦਾ ਆ ਗਿਆ ਕੋਈ ਆਮ ਆਦਮੀ ਦਾ ਆ ਗਿਆ ਕੋਈ ਬਸਪਾ ਦਾ ਆ ਗਿਆ ਚਾਹੇ ਆ ਗਿਆ ਅਕਾਲੀ ਦਲ ਦਾ ਜਦੋਂ ਤੁਹਾਡੇ ਪਿੰਡ ਆਉਂਦਾ ਵੋਟ ਮੰਗਣ ਆਹ ਫੋਨਾਂ ਦੇ ਵਿੱਚ ਨਾ ਅੱਗੇ ਤਾਂ ਹੁੰਦੇ ਸੀ ਦੂਜੇ ਚੋਣ ਮੈਨੀਫੈਸਟੋ ਫੋਨਾਂ ਦੇ ਵਿੱਚ ਚੋਣ ਮੈਨੀਫੈਸਟੋ ਕਢ ਲਿਆ ਕਰੋ Google ਤੋਂ ਪੁਰਾਣਾ ਉਹ ਐ ਕੱਢ ਕੇ ਇਹਨਾਂ ਦੇ ਮੂਰੇ ਲਾ ਦਿਆ ਕਰੋ ਵੀ ਹਾਂ ਭਾਈ ਦੱਸ ਆ ਤੇਰੇ 10 ਕੰਮ ਸੀ 10 ਵਾਦੇ ਸੀ ਦਸਾਂ ਚੋਂ ਕੀਤੇ ਕਿੰਨੇ ਆ ਅੱਠ ਵੀ ਕੀਤੇ ਆ ਜਦੋਂ ਪਤਾ ਲੱਗੂਗਾ ਵੀ ਨਾ ਤਾਂ 1000 ਰੁਪਿਆ ਘਰੇ ਆਇਆ ਨਾ ਕੋਈ ਹੋਰ ਆਇਆ ਨਾ ਕੋਈ ਇੱਥੇ ਗੋਰੇ ਝੋਨਾ ਲਾਉਣ ਆਇਆ ਗੱਲ ਤਾਂ ਹੋਈ ਕੋਈ ਨਹੀਂ ਉਦੋਂ ਬਾਅਦ ਚ ਉਹਨੂੰ ਕਹੋ ਵੀ ਤੁਸੀਂ ਬੈ ਪੁੱਠੇ ਅਸੀਂ ਬਾਹਰ ਜਾਓ ਕਿਉਂਕਿ ਇਹ ਇਹ ਨਾ ਵੋਟਸ ਇੱਕੋ ਹੀ ਸਾਡੇ ਕੋਲੇ ਸਕਿੰਟ ਦਾ ਟਾਈਮ ਹੁੰਦਾ 5 ਸਾਲਾਂ 'ਚ ਇੱਕ ਸਕਿੰਟ ਜਦੋਂ ਅਸੀਂ ਟੀਨ ਕਰਾਉਣੀ ਹੈ ਜੇ ਉਹ ਟਾਈਮ ਅਸੀਂ ਨਾ ਸਾਂਭਿਆ ਇਹ ਸਾਂਭਣ ਵਾਸਤੇ ਸਾਨੂੰ ਪਿਛਲੇ ਚੋਣ ਮੈਨੀਫੈਸਟੋ ਕੱਢਣੇ ਪੈਣਗੇ ਜੇ ਕੈਪਟਨ ਬ੍ਰਿੰਦਰ ਸਿੰਘ ਨੇ ਕਿਹਾ ਸੀ ਕਰਜ਼ੇ ਮਾਫ ਕਰਜ਼ੇ ਮਾਫ ਹੋਏ ਕਿਹੜੇ ਇਕੱਲੇ ਸੁਸਾਇਟੀਆਂ ਦੇ ਸੁਸਾਇਟੀਆਂ 'ਚ 20000 ਰੁਪ ਹ ਹੁਣ 20000 ਰੁਪਏ ਵਾਲਾ ਫਾਇਦਾ ਥੋੜਾ ਲੈਂਦਾ ਫਾਇਦਾ ਲੈਂਦਾ 18 19 20 20 ਲੱਖ ਵਾਲਾ ਉਹ ਕਰਦੇ ਮਾਫਰ ਜੀ ਗਵਰਨਮੈਂਟ ਐਡੀ ਤੁਸੀਂ ਜਾਂ ਲਿਖੋ ਹੀ ਨਾ ਨਾ ਲਿਖੋ ਅਸੀਂ ਮਰਜੀਤ ਮਾਨ ਸਾਹਿਬ ਦਾ ਮੈਨੀਫੈਸਟੋ ਹੈ ਹੀ ਨਹੀਂਗਾ ਉਹਾਂ ਦੇ ਪੰਥ ਦੀ ਗੱਲ ਹੈ ਥੈਟ ਮੀਨਸ ਇਹ ਬੰਦੇ ਨੇ ਝੂਠ ਨਹੀਂ ਮਾਰਨਾ ਆਖਰੀ ਸਵਾਲ ਮਾਨ ਸਾਹਿਬ ਜਿੱਤੇ ਸੀਗੇ ਸੰਗਰੂਰ ਤੋਂ ਉਹਦੇ ਜਿੱਤ ਦਾ ਕਾਰਨ ਵੱਡਾ ਮੂਸੇਆ ਵਾਲਾ ਸੀ ਤੇ ਲੋਕ ਥੱਲੇ ਕਮੈਂਟ ਕਰਦੇ ਵੀ ਅੱਜ ਤੁਸੀਂ ਜਾਦੇ ਸਿਆਣੇ ਹੋ ਗਏ ਅੱਜ ਤੁਸੀਂ ਬਲਕੌਰ ਨੂੰ ਸਲਾਹਾਂ ਦੇ ਰਹੇ ਹੋ ਉਹਦੇ ਪਰਿਵਾਰ ਨੂੰ ਸਲਾਹਾਂ ਦੇ ਰਹੇ ਮੂਸੇ ਵਾਲਾ ਸਭੀ ਜਿੱਦਾ ਕਾਰਨ ਬਿਲਕੁਲ ਸੀਗਾ ਤੇ ਦੀਪ ਸਿੱਧੂ ਨਾਲ ਬਹੁਤ ਵੱਡਾ ਕਾਰਨ ਸੀ ਉਹਨਾਂ ਦੇ ਕਿਉਂਕਿ ਨਾ ਜਿਹੜੀ ਕੈਂਪੇਨ ਸੰਭਾਲਣੀ ਬਹੁਤ ਵੱਡੀ ਗੱਲ ਹੁੰਦੀ ਹੈ ਕਿਉਂਕਿ ਸਾਰਾ ਪੰਜਾਬ ਇੱਥੇ ਆਇਆ ਹੋਇਆ ਸੀ ਪਰ ਉਸ ਟਾਈਮ ਬਲਕੌਰ ਸਿੰਘ ਵੀ ਇਹਨਾਂ ਦੇ ਨਾਲ ਸੀ ਬਲਕੌਰ ਸਿੰਘ ਨਾਲ ਦੇਲੀ ਕਿਉਂਕਿ ਬਲਕੌਰ ਸਿੰਘ ਨੂੰ ਕੁਝ-ਕੁਝ ਗੱਲਾਂ ਪਤਾ ਲੱਗੀਆਂ ਸੀ ਵੀ ਕਿਹਨੇ ਕਰਾਇਆ ਕਿਹਨੇ ਸਸਕਾਰ ਕਰਾਇਆ ਤੇ ਕਿਵੇਂ ਕਰੋ ਮੂਸੇ ਵਾਲਾ ਸਭ ਨੂੰ ਚੱਕ ਕੇ ਲਗਾਏ ਆ ਠੀਕ ਹੈ ਪਰ ਬਲਕੌਰ ਸਿੰਘ ਨੂੰ ਹਜੇ ਤੱਕ ਸਮਝ ਨਹੀਂ ਆਈ ਜਾਂਦੀ ਕਿਤੇ ਜਾ ਕੇ ਆਜ਼ਾਦ ਇਲੈਕਸ਼ਨ ਲੜ ਦਿੰਦੇ ਆ ਕਿਤੇ ਪੇਪਰ ਭਰ ਦਿੰਦੇ ਆ ਬਲਕੌਰ ਸਿੰਘ ਤਾਂ ਜੇ ਹੁਣ ਮੈਂ ਥੋੜਾ ਕਿੰਨਾ ਜੀ ਬਲਕੌਰ ਸਿੰਘ ਨੂੰ ਅੱਜ ਸਾਰਾ ਪੰਜਾਬ ਗਲਤ ਕਹਿ ਰਿਹਾ ਹਾਂ ਉਂਝ ਨਾ ਕਹਿਣਗੇ ਮਤਲਬ ਆਹ ਡਾਇਰੈਕਟ ਨਾ ਕਹਿਣਗੇ ਫਿਰ ਤੇ ਘਰੇ ਕੋਲ ਬਹਿ ਕੇ ਬਿਨਾ ਕੈਮਰੇ ਤੋਂ ਗੱਲਾਂ ਤੋਂ ਉਹੀ ਕਰਦੇ ਵੀ ਹਾਂ ਇਹਨਾਂ ਗਲਤੀ ਕੀਤੀ ਹੈ ਕਾਂਗਰਸ ਵਾਲੇ ਤਾਂ ਖੁਦ ਲੀਡਰ ਕਹੀ ਜਾਂਦੇ ਆ ਕਾਂਗਰਸ ਵਾਲੇ ਤਾਂ ਖੁਦ ਬੰਦੇ ਕਹੀ ਜਾਂਦੇ ਆ ਵੀ ਹਾਂ ਯਾਰ ਵੀ ਇਸ ਬੰਦੇ ਨੇ ਕੀ ਕੀ ਕਰੀ ਕੀ ਜਾਂਦਾ ਏ ਐਡਾ ਵੱਡੇ ਚਿਹਰੇ ਦਾ ਬਾਪ ਐਡੇ ਵੱਡੇ ਚਿਹਰੇ ਦਾ ਬਾਪ ਕਿੱਥੇ ਤੁਰਿਆ ਫਿਰਦਾ ਏ ਇਹ ਤਾਂ ਜਾ ਕੇ ਭਵੇਂ ਜਿੱਥੇ ਮਰਜੀ ਸੈਂਟਰ ਜਿਸੇ ਜਿਹਦੇ ਘਰੇ ਪ੍ਰਿਯੰਕਾ ਗਾਂਧੀ ਅਫਸੋਸ ਕਰਨ ਆਉਂਦੀ ਹੈ ਜਿਹੜੇ ਬੰਦੇ ਨੂੰ ਵੱਡੇ ਵੱਡੇ ਲੀਡਰ ਜਿਨ੍ਹਾਂ ਦਾ ਨਾਮ ਲੈਂਦੇ ਆ ਇਹ ਤਾਂ ਚਾਹੇ ਨਰਿੰਦਰ ਮੋਦੀ ਨੂੰ ਸਿੱਧਾ ਜਾ ਕੇ ਮਿਲ ਲੈਣ ਅ ਗਵਰਨਰ ਸਾਹਿਬ ਨੂੰ ਸਿੱਧਾ ਜਾ ਕੇ ਮਿਲਦੇ ਆ ਇਹ ਮਿਲੇ ਆ ਇਹ ਇਹਨਾਂ ਨੂੰ ਕਿ ਇਹ ਕਿਹੜੇ ਚੱਕਰਾਂ ਚ ਭਾਈ ਫਿਰਦੇ ਆ ਇਹ ਇੱਕ ਘੋੜਾ ਸੀ ਇਹਨਾਂ ਦੇ ਵਰ ਜਵਾਕ ਘੋੜਾ ਪਰ ਇਹ ਗਧਿਆਂ ਵਾਲੀ ਮੰਡੀ ਚ ਵਾੜੀ ਫਿਰਦੇ ਆ ਇਹ ਸੱਚ ਆ ਇਹ ਇਹਨਾਂ ਨੂੰ ਇਸ ਚੀਜ਼ ਤੋਂ ਵਾਂਝੇ ਹੋਣ ਦੀ ਲੋੜ ਆ ਬਹੁਤ ਬਹੁਤ ਧੰਨਵਾਦ ਬਾਈ ਤੁਸੀਂ ਗੱਲ ਸ਼ੁਕਰੀਆ ਭਾਈ ਜੀ ਸੱਜਪਾਲ ਬਰਾੜ ਸੰਗਰੂਰ ਤੋਂ ਸਿਮਰਨਜੀਤ ਮਾਨ ਦੇ ਹੱਕ ਦੇ ਵਿੱਚ ਪ੍ਰਚਾਰ ਕਰ ਰਹੇ ਨੇ ਹੈਗੇ ਕਾਂਗਰਸੀ ਨੇ ਪਰ ਕਹਿੰਦੇ ਕਿ ਜ਼ਮੀਰ ਨੇ ਆਵਾਜ਼ ਮਾਰੀ ਮਾਨ ਸਾਹਿਬ ਦਾ ਸ਼ਾਇਦ ਆਖਰੀ ਚੋਣ ਹੋਵੇ ਤਾਂ ਮਨ ਕਹਿੰਦਾ ਕਿ ਇਸ ਵਾਰ ਉਹਨਾਂ ਨੂੰ ਜਿਤਾਉਣ ਦੇ ਲਈ ਪੂਰੀ ਅੱਡੀ ਦਾ ਜੋਰ ਲਾਉਣਾ ਆਪਣੇ ਸਹਿਯੋਗੀ ਰਾਹੁਲ ਸ਼ਰਮਾ ਦੇ ਨਾਲ ਕਰਨ ਸ਼ਰਮਾ ਮਿੱਟੀ